ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਸੱਚਖੰਡ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਦਰਸ਼ਨ ਕਰੋ ਜੀ। ਇਹ ਅਸਥਾਨ ਜੂਨ 84 ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਅਸਥਾਨ ਹੈ, ਗੁਰਦੁਆਰਾ ਯਾਦਗਾਰ ਸ਼ਹੀਦਾਂ। ਬਹੁਤ ਸੰਗਤਾਂ ਜਦੋਂ ਦਰਬਾਰ ਸਾਹਿਬ ਜਾਂਦੀਆਂ ਨੇ ਤਾਂ ਉਹਨਾਂ ਨੂੰ ਇਸ ਅਸਥਾਨ ਬਾਰੇ ਕੁਝ ਪਤਾ ਨਹੀਂ ਹੁੰਦਾ। ਆਓ ਤੁਹਾਨੂੰ ਹੁਣ ਨੀਚੇ ਤਹਿਖਾਨੇ ਦੇ ਵਿੱਚ ਬਣੀ ਹੋਈ ਗੈਲਰੀ ਦੇ ਦਰਸ਼ਨ ਕਰਵਾਈਏ, ਕਿਉਂਕਿ ਜੂਨ 84 ਵੇਲੇ ਮੌਜੂਦਾ ਸਮੇਂ ਦੀ ਸਰਕਾਰ ਇੰਦਰਾ ਗਾਂਧੀ ਨੇ ਜੋ ਸਿੱਖਾਂ ਤੇ ਔਰ ਸਾਡੇ ਇਸ ਮਹਾਨ ਧਾਰਮਿਕ ਸਥਾਨ ਤੇ ਜ਼ੁਲਮ ਢਾਇਆ ਸੀ, ਬੇਸ਼ੱਕ ਉਸ ਸਮੇਂ ਸਰਕਾਰ ਨੇ ਆਪਣੇ ਸਰਕਾਰੀ ਕਰਿੰਦਿਆਂ ਦੇ ਨਾਲ ਲੱਗ ਕੇ ਇਸ ਅਸਥਾਨ ਦੀ ਕਾਰ ਸੇਵਾ ਜਲਦੀ ਜਲਦੀ ਕਰਵਾ ਦਿੱਤੀ ਸੀ, ਪਰ ਆਹ ਅਸਥਾਨ ਆਪ ਜੀ ਉਹ ਮਾਡਲ ਦਰਸ਼ਨ ਕਰ ਰਹੇ ਹੋ ਸਾਧ ਸੰਗਤ ਜੀ, ਜੋ ਕਹਿਰ ਉਸ ਸਮੇਂ ਸਰਕਾਰ ਨੇ ਢਾਹਿਆ, ਉਸ ਢਾਹੇ ਹੋਏ ਕਹਿਰ ਦੀ ਮੂੰਹ ਬੋਲਦੀ ਤਸਵੀਰ ਇਹ ਅਸਥਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ। ਜਦੋਂ ਜੂਨ 84 ਵਿੱਚ ਫੌਜਾਂ ਨੇ ਢਾਹਿਆ ਇਸ ਨੂੰ ਔਰ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ ਗਿਆ, ਤਾਂ ਇਸ ਮਹਾਨ ਪਵਿੱਤਰ ਇਮਾਰਤ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੀਰੀ ਪੀਰੀ ਦੇ ਸਿਧਾਂਤ ਨੂੰ ਸਰਕਾਰ ਨੇ ਉਸ ਸਮੇਂ ਟੈਂਕਾਂ ਅਤੇ ਤੋਪਾਂ ਦੇ ਨਾਲ ਢਾਹ ਦਿੱਤਾ ਸੀ। ਸਾਧ ਸੰਗਤ ਜੀ, ਆਪ ਜਦੋਂ ਵੀ ਅੰਮ੍ਰਿਤਸਰ ਸਾਹਿਬ ਆਉਂਦੇ ਹੋ ਤਾਂ ਬੇਨਤੀ ਹੈ ਆਪ ਜੀ ਜ਼ਰੂਰ ਇਸ ਅਸਥਾਨ ਦੇ ਆਪ ਜੀ ਦਰਸ਼ਨ ਕਰਿਆ ਕਰੋ ਤੇ ਨਾਲ ਆਪਣੇ ਬੱਚਿਆਂ ਨੂੰ ਵੀ ਦਰਸ਼ਨ ਕਰਵਾਇਆ ਕਰੋ। ਦਮਦਮੀ ਟਕਸਾਲ ਵੱਲੋਂ ਇਸ ਅਸਥਾਨ ਦੀ ਸੇਵਾ ਹੋਈ ਹੈ। ਗੁਰਦੁਆਰਾ ਯਾਦਗਾਰ ਸ਼ਹੀਦਾਂ ਜੂਨ 84, ਜੋ ਅਕਾਲ ਤਖਤ ਸਾਹਿਬ ਦੇ ਖੱਬੇ ਪਾਸੇ ਇਹ ਇਮਾਰਤ ਹੈ ਔਰ ਇਸ ਇਮਾਰਤ ਦੇ ਨੀਚੇ ਤਹਿਖਾਨੇ ਦੇ ਵਿੱਚ ਇਹ ਸਾਰੀ ਜਿਹੜੀ ਸ਼ਹੀਦਾਂ ਦੀ ਆਰਟ ਗੈਲਰੀ ਬਣੀ ਹੋਈ ਹੈ। ਸੋ ਸਾਧ ਸੰਗਤ ਜੀ, ਜ਼ਰੂਰ ਦਰਸ਼ਨ ਸਾਨੂੰ ਕਰਨੇ ਚਾਹੀਦੇ ਹਨ। ਉਸ ਸਮੇਂ ਦੇ ਸਰਕਾਰ ਵੱਲੋਂ ਕੀਤੇ ਜ਼ੁਲਮ ਦੀ ਮੂੰਹ ਬੋਲਦੀ ਤਸਵੀਰ ਆਪ ਜੀ ਦਰਸ਼ਨ ਕਰ ਰਹੇ ਹੋ।
ਇਹ ਜਿਹੜੀ ਸੇਵਾ ਕਰਵਾਈ ਸੀ, ਦਮਦਮੀ ਟਕਸਾਲ ਵੱਲੋਂ ਇਸ ਅਸਥਾਨ ਦੀ ਸੇਵਾ ਕਰਵਾਈ ਸੀ। ਤੋ ਬਾਬਾ ਹਰਨਾਮ ਸਿੰਘ ਜੀ ਧੁੰਮਾ, ਜੋ ਅੱਜ ਕੱਲ੍ਹ ਮੌਜੂਦਾ ਮੁੱਖ ਸੇਵਾਦਾਰ ਨੇ। ਆਓ ਹੁਣ ਅੱਗੇ ਆਪਾਂ, ਆਹ ਆਰਟ ਗੈਲਰੀ ਬਣੀ ਹੋਈ ਹੈ, ਸ਼ਹੀਦਾਂ ਦੀਆਂ ਇੱਥੇ ਤਸਵੀਰਾਂ, ਸਾਡੇ ਸਤਿਕਾਰਯੋਗ ਸ਼ਹੀਦ ਜੋ ਦੇਸ਼ ਕੌਮ, ਜਿਨ੍ਹਾਂ ਸ਼ਹੀਦਾਂ ਨੂੰ ਅਸੀਂ ਅਰਦਾਸ ਵਿੱਚ ਵੀ ਯਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਧਰਮ ਹੇਤ ਸੀਸ ਦਿੱਤੇ, ਉਹਨਾਂ ਦੀ ਕਮਾਈ ਦਾ ਆਪਾਂ ਧਿਆਨ ਧਰ ਕੇ ਅਰਦਾਸ ਵਿੱਚ ਬੜੀ ਸ਼ਰਧਾ ਔਰ ਸਤਿਕਾਰ ਦੇ ਨਾਲ ਆਖਦੇ ਹਾਂ ਕਿ ਉਹਨਾਂ ਮਹਾਨ ਯੋਧਿਆਂ ਦੀ, ਕਿਹਨਾਂ ਦੀ? ਜਿਨ੍ਹਾਂ ਨੇ ਧਰਮ ਹੇਤ ਸ਼ੀਸ਼ ਦਿੱਤੇ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਇਹ ਤਸਵੀਰਾਂ ਉਹਨਾਂ ਮਹਾਨ ਯੋਧਿਆਂ ਦੀਆਂ ਹਨ, ਜਿਨ੍ਹਾਂ ਯੋਧਿਆਂ ਨੇ ਜੂਨ 84 ਦੇ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਹੋਏ ਆਪਣੀਆਂ ਜਾਨਾਂ, ਆਪਣੀਆਂ ਆਹੂਤੀਆਂ ਦੇ ਦਿੱਤੀਆਂ ਸਨ। ਔਰ ਇਸ ਸਾਰੀ ਹੀ ਜੋ ਮੋਰਚਾ ਬੰਦੀ ਸੀ, ਇਸ ਦੀ ਦੇਖ ਰੇਖ ਸੀ ਜਿਹੜੀ, ਉਹ ਜਨਰਲ ਸੁਬੇਗ ਸਿੰਘ ਜੀ ਮਹਾਨਾਇਕ ਉਹ ਕਰ ਰਹੇ ਸਨ। ਆ ਦੇਖੋ ਉਹਨਾਂ ਮਹਾਨ ਯੋਧਿਆਂ ਦੀਆਂ ਤਸਵੀਰਾਂ ਜੀ, ਇਸ ਆਰਟ ਗੈਲਰੀ ਦੇ ਵਿੱਚ ਲੱਗੀਆਂ ਹੋਈਆਂ ਹਨ। ਤਾਂ ਸਾਧ ਸੰਗਤ ਜੀ, ਹਰ ਤਸਵੀਰ ਦੇ ਥੱਲੇ ਉਸ ਯੋਧੇ ਦਾ ਨਾਮ, ਉਸ ਯੋਧੇ ਦਾ ਪਿੰਡ, ਉਸ ਯੋਧੇ ਦਾ ਇਲਾਕਾ ਲਿਖਿਆ ਹੋਇਆ ਹੈ। ਪਰ ਸਾਧ ਸੰਗਤ ਜੀ, ਇਹ ਤਾਂ ਉਹ ਯੋਧੇ ਹਨ ਜਿਨ੍ਹਾਂ ਦੀ ਸਾਡੀ ਕੌਮ ਨੇ ਨਿਸ਼ਾਨਦੇਹੀ ਕਰ ਲਈ ਹੈ ਕਿ ਜਿਹੜੇ ਯੋਧੇ ਜੂਨ 84 ਦੇ ਵਿੱਚ ਜ਼ਾਲਮ ਹਕੂਮਤ ਦੇ ਨਾਲ ਜੂਝਦੇ ਹੋਏ ਸ਼ਹੀਦੀਆਂ ਪਾ ਗਏ। ਪਰ ਬਹੁਤ ਐਸੇ ਮਹਾਨ ਯੋਧੇ ਔਰ ਐਸੀਆਂ ਸੰਗਤਾਂ ਵੀ ਸਨ ਉਸ ਸਮੇਂ, ਜੋ ਕਿ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਉਸ ਸਮੇਂ ਜੂਨ 84 ਦੇ ਵਿੱਚ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਾਵਨ ਪਵਿੱਤਰ ਸ਼ਹੀਦੀ ਦੇ ਸੰਬੰਧ ਦੇ ਵਿੱਚ ਸਤਿਗੁਰਾਂ ਨੂੰ ਨਮਨ ਕਰਨ ਬੇਅੰਤ ਸੰਗਤਾਂ ਉਸ ਸਮੇਂ ਪਹੁੰਚੀਆਂ ਸਨ। ਪਰ ਕਿੰਨੀਆਂ ਹੀ ਸੰਗਤਾਂ, ਮਾਤਾਵਾਂ, ਵੀਰ, ਬਜ਼ੁਰਗ, ਨੌਜਵਾਨ, ਬੱਚੇ, ਕਿੰਨੇ ਹੀ ਐਸੇ ਹਨ ਜਿਨ੍ਹਾਂ ਦੇ ਨਾਵਾਂ ਦੀ ਸਾਡੀ ਕੌਮ ਤੋਂ ਹਜੇ ਤੱਕ ਨਿਸ਼ਾਨਦੇਹੀ ਨਹੀਂ ਹੋਈ ਕਿ ਉਹ ਸੰਗਤਾਂ ਕਿਹੜੇ ਇਲਾਕੇ ਦੀਆਂ ਸਨ, ਕਿਹੜੇ ਪਿੰਡਾਂ ਦੀਆਂ ਸਨ, ਕਿਸ ਏਰੀਏ ਦੀਆਂ ਸਨ। ਹਜ਼ਾਰਾਂ ਦੀ ਤਾਦਾਦ ਵਿੱਚ ਉਸ ਸਮੇਂ ਸੰਗਤਾਂ ਨੂੰ ਜ਼ਾਲਮ ਹਕੂਮਤ ਨੇ, ਜਿਹੜੀ ਫੌਜ, ਜਿਹੜੀ ਆਰਮੀ ਆਪਣੇ ਦੇਸ਼ ਦੀ ਰੱਖਿਆ ਲਈ, ਆਪਣੇ ਦੇਸ਼ ਵਿੱਚ ਵਸ ਰਹੇ ਲੋਕਾਂ ਦੀ ਰੱਖਿਆ ਲਈ ਜਿਸ ਫੌਜ ਦਾ ਕੰਮ ਹੁੰਦਾ ਹੈ, ਪਰ ਦੁੱਖ ਦੀ ਗੱਲ ਹੈ, ਆਪਣੇ ਹੀ ਦੇਸ਼ ਦੀ ਫੌਜ ਨੇ ਆਪਣੇ ਹੀ ਦੇਸ਼ ਦੇ ਲੋਕਾਂ ਦੇ ਉੱਪਰ ਜ਼ਾਲਮ ਹਕੂਮਤ ਅਤੇ ਜ਼ਾਲਮ ਲੀਡਰਾਂ ਦੇ ਹੁਕਮ ਤੇ ਆਪਣੇ ਹੀ ਦੇਸ਼ ਦੇ ਲੋਕਾਂ ਤੇ ਅਕਹਿ ਤੇ ਅਸਹਿ ਜਿਹੜਾ ਜ਼ੁਲਮ ਸੀ ਉਹ ਕੀਤਾ। ਇਹ ਵੀ ਦੁਨੀਆ ਦੇ ਇਤਿਹਾਸ ਵਿੱਚ ਸ਼ਾਇਦ ਇੱਕ ਮਿਸਾਲ ਹੋਏਗੀ ਕਿ ਉਸ ਦੇਸ਼ ਦੀ ਫੌਜ, ਜਿਸ ਫੌਜ ਨੇ ਆਪਣੇ ਦੇਸ਼ ਦੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਹੈ, ਉਸੇ ਦੇਸ਼ ਦੀ ਫੌਜ ਨੇ ਆਪਣੇ ਹੀ ਦੇਸ਼ ਦੇ ਲੋਕਾਂ ਨੂੰ ਕੋਹ ਕੋਹ ਕੇ, ਟੈਂਕਾਂ ਦੇ ਹੇਠ ਲਤਾੜ ਕੇ, ਗੋਲਿਆਂ ਨਾਲ, ਬੰਬਾਂ ਨਾਲ, ਗੋਲੀਆਂ ਨਾਲ ਉਡਾ ਦਿੱਤਾ ਸੀ, ਸ਼ਹੀਦ ਕਰ ਦਿੱਤਾ ਸੀ। ਧੰਨ ਨੇ ਉਹ ਮਾਵਾਂ, ਧੰਨ ਨੇ ਉਹ ਬਜ਼ੁਰਗ ਔਰ ਜਿਨ੍ਹਾਂ ਨੇ ਇਸ ਪਾਵਨ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲਈ ਆਪਣੀਆਂ ਆਹੂਤੀਆਂ ਦਿੱਤੀਆਂ। ਸੋ ਸਾਧ ਸੰਗਤ ਜੀ, ਦਾਸ Bhai avtar Singh ਹਜ਼ੂਰੀ ਕੀਰਤਨੀਏ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਜੀ ਜਦੋਂ ਵੀ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਆਉਂਦੇ ਹੋ ਤਾਂ ਜਿੱਥੇ ਅਸੀਂ ਸੱਚਖੰਡ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਦੇ ਹਾਂ, ਹੋਰ ਅਨੇਕਾਂ ਹੀ ਇਤਿਹਾਸਕ ਗੁਰੂ ਧਾਮਾਂ ਦੇ ਦਰਸ਼ਨ ਕਰਦੇ ਹਾਂ, ਤਾਂ ਉੱਥੇ ਇਸ ਮਹਾਨ ਯਾਦਗਾਰ ਨੂੰ ਵੀ ਆਪਾਂ ਸਿਜਦਾ ਕਰਿਆ ਕਰੀਏ। ਸਾਧ ਸੰਗਤ ਜੀ, ਦਰਸ਼ਨ ਕਰਿਆ ਕਰੀਏ ਇਸ ਗੈਲਰੀ ਦੇ। ਇਸ ਗੈਲਰੀ ਦੇ ਵਿੱਚ ਇਤਿਹਾਸ ਸਾਡਾ ਸਮੋਇਆ ਹੋਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਮਨ ਹੈ। ਵਾਹਿਗੁਰੂ ਜੀ ਕਾ ਖਾਲਸਾ।